ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ, ਬਈ ਹਾਥੀ ਦੇ ਪੈਰਾਂ ਥੱਲੇ ਇਸ ਨੂੰ ਕੁਚਲ ਦਿਓ। ਇਹਨੂੰ ਬੰਨ੍ਹ ਕੇ ਹਾਥੀ ਦੇ ਅੱਗੋਂ ਸੁੱਟ ਦਿੱਤਾ ਗਿਆ। ਹੁਣ ਕਬੀਰ ਆਪ ਕਹਿੰਦੇ ਨੇ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜ਼ੀ ਨੈ ਅੰਧਿਆਰੇ। ਉਸ ਹਾਥੀ ਨੇ ਸੂੰਢ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ। ਕਬੀਰ ਕਹਿੰਦਾ ਹੈ, ਹਾਥੀ ਨੂੰ ਤੇ ਸਮਝ ਆ ਗਈ, ਇਸ ਅੰਧੇ ਨੂੰ ਸਮਝ ਨਹੀਂ ਆਈ। ਕਬੀਰ ਕਹਿੰਦੇ, ਸਨਾਤਨੀ ਰਿਸ਼ੀ ਮੁਨੀ ਐਸਾ ਮੰਨਦੇ ਨੇ, ਗਊ ਤੇ ਹਾਥੀ ਇਹ ਮਨੁੱਖ ਦੇ ਬਹੁਤ ਨੇੜੇ ਨੇ, ਇਹ ਜ਼ਿਆਦਾ ਸਮਝਦੇ ਨੇ, ਸੋਚਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਸਾਰਾ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਕਿਸੇ ਵਕਤ ਫਿਰ ਨਿਖੇੜਾ ਕਰਾਂਗੇ, ਮਨੁੱਖ ਦੇ ਨੇੜੇ ਨੇ। ਇਹ ਕਹਿੰਦੇ ਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਏ, ਮਰਨਗੇ ਮਨੁੱਖ ਬਣਨਗੇ, ਇਹ ਬਾਕੀ ਸਭ ਲੰਘ ਆਏ ਨੇ। ਆਖਰੀ ਕੜੀ ਏ, ਮਰਨਗੇ ਮਨੁੱਖ ਬਣਨਗੇ, ਇਹ ਬਾਕੀ ਸਭ ਲੰਘ ਆਏ ਨੇ।